ਤੇਰਾਂ ਫਰਵਰੀ ਤੋਂ ਲੈ ਕੇ ਅੱਜ ਚਾਰ ਅਗਸਤ ਹੋ ਚੁੱਕੀ ਏ। ਸਾਡੇ ਦੋ ਪੰਦਰਾਂ ਅਗਸਤ ਦਾ ਮੈਸੇਜ ਲੈਣ ਲੱਗੇ ਆ। ਹਾਂਜੀ ਭੈਣ ਜੀ, ਪੰਦਰਾਂ ਅਗਸਤ ਦਾ ਕੀ ਮੈਸੇਜ ਦਿੰਦੇ ਜੋ?
ਹਾਂਜੀ, ਪਹਿਲਾਂ ਤਾਂ ਤੁਹਾਡੇ ਚੈਨਲ ਦਾ ਅਸੀਂ ਸਵਾਗਤ ਕਰਦੇ ਹਾਂ, ਜਿਹੜੀ ਤੁਸੀਂ ਸਾਡੀ ਆਵਾਜ਼ ਦੁਨੀਆ ਤੱਕ ਪਹੁੰਚਾਉਂਦੇ ਹੋ। ਮੈਂ ਅਮਰਜੀਤ ਕੌਰ ਬਠਿੰਡਾ, ਬੀਕੇਯੂ ਏਕਤਾ ਸਿੱਧੂਪੁਰ ਜ਼ਿਲ੍ਹਾ ਆਗੂ। ਅਸੀਂ ਜਿਹੜਾ ਤੇਰਾਂ ਫਰਵਰੀ ਤੋਂ ਲੈ ਕੇ ਅਸੀਂ ਇੱਥੇ ਬਾਰਡਰਾਂ 'ਤੇ ਜਿਹੜਾ ਬੈਠੇ ਹੋਏ ਹਾਂ, ਬਹੁਤ ਵੱਡੇ ਜਿਹੜੇ ਅਸੀਂ ਇਕੱਠ ਕੀਤੇ ਹੋਏ ਹੈ। ਜਿੱਥੇ ਸਾਡੇ ਵੀਰਾਂ ਨੇ ਵੱਡੇ ਇਕੱਠ ਕੀਤੇ ਹੋਏ ਆ, ਉੱਥੇ ਸਾਡਾ ਭੈਣਾਂ ਦੇ ਜਿਹੜੇ ਜਥੇ ਆ, ਉਹ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਬਾਰਡਰਾਂ 'ਤੇ ਜਿਹੜੇ ਪਹੁੰਚਦੇ ਨੇ, ਵੀਰਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਆ। ਤੁਸੀਂ ਪੰਦਰਾਂ ਅਗਸਤ ਦੀ ਗੱਲ ਕੀਤੀ ਹੈ। ਪੰਦਰਾਂ ਅਗਸਤ ਨੂੰ ਜਿਵੇਂ ਕਿ ਹਰ ਬੱਚਾ ਬੱਚਾ ਜਾਣਦਾ ਕਿ ਇਹ ਜਿਹੜਾ ਇੱਕ ਸਾਨੂੰ ਸਰਕਾਰਾਂ ਨੇ ਭੁੱਬਲ ਭੂਸੇ ਦੇ ਵਿੱਚ ਪਾਇਆ ਹੋਇਆ ਵੀ ਪੰਦਰਾਂ ਅਗਸਤ ਨੂੰ ਦੇਸ਼ ਆਜ਼ਾਦ ਹੋਇਆ ਸੀ, ਪਰ ਜਿਹੜਾ ਸਾਡਾ ਭਾਰਤ ਦੇਸ਼ ਹਜੇ ਵੀ ਗੁਲਾਮ ਗੁਲਾਮੀ ਦੇ ਵਿੱਚ ਹੀ ਹੈ। ਅਸੀਂ ਕਿਤੇ ਨਾ ਕਿਤੇ ਹਜੇ ਵੀ ਗੁਲਾਮ ਹੀ ਹੈ, ਕਿਉਂਕਿ ਜਿਹੜੇ ਗੁਲਾਮ ਅਸੀਂ ਤਾਂ ਕਰਕੇ ਕਹਿ ਰਹੇ ਹਾਂ ਕਿ ਜਿਹੜੇ ਅਸੀਂ ਆਪਦੇ ਹੱਕਾਂ ਵਾਸਤੇ ਬਾਰਡਰਾਂ ਦੇ ਉੱਤੇ ਸਾਨੂੰ ਆਹ ਦੇਖ ਲਓ ਵੀ ਅਸੀਂ ਦਿੱਲੀ ਨੂੰ ਜਾ ਰਹੇ ਸੀ। ਪਹਿਲਾਂ ਤੇਰਾਂ ਮਹੀਨੇ ਅਸੀਂ ਦਿੱਲੀ ਲਾ ਕੇ ਆਏ ਹਾਂ। ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਤੇ ਲਾਗੂ ਕਰਵਾਉਣ ਵਾਸਤੇ, ਸਰਕਾਰ ਨੂੰ ਦੁਬਾਰੇ ਅਸੀਂ ਯਾਦ ਕਰਵਾਉਣ ਵਾਸਤੇ ਅਸੀਂ ਬਾਰਡਰਾਂ 'ਤੇ ਬੈਠੇ ਹਾਂ। ਜਿਹੜਾ ਅਸੀਂ ਦਿੱਲੀ ਜਾ ਰਹੇ ਸੀ, ਜਿਹੜਾ ਹਰਿਆਣੇ ਦੀ ਸਰਕਾਰ ਨੇ ਸਾਨੂੰ ਬਾਰਡਰਾਂ 'ਤੇ, ਸਾਨੂੰ ਪੰਜਾਬ ਦੀ ਜਗ੍ਹਾ ਦੇ ਵਿੱਚ ਜਿਹੜਾ ਸਾਡਾ ਸਾਨੂੰ ਰੋਕਿਆ ਹੋਇਆ, ਇਸ ਕਰਕੇ ਅਸੀਂ ਆਪਦੇ ਆਪ ਨੂੰ ਕਿਤੇ ਨਾ ਕਿਤੇ ਸਰਕਾਰਾਂ ਦੇ ਹਜੇ ਵੀ ਗੁਲਾਮ ਮੰਨਦੇ ਹਾਂ। ਪਰ ਇੱਕ ਸ਼ਰਮਨਾਕ ਗੱਲ ਇਹ ਹੈ ਸੈਂਟਰ ਗੌਰਮੈਂਟ ਵੱਲੋਂ ਵੀ ਜਿਵੇਂ ਜਲਿਆਂ ਵਾਲੇ ਜਲਿਆਂ ਵਾਲਾ ਕਾਂਡ ਆਪਾਂ ਨੂੰ ਸਭ ਨੂੰ ਪਤਾ, ਜਨਰਲ ਡਾਇਰ ਜਿਹੜੇ ਅੰਗਰੇਜ਼ਾਂ ਦੀ ਆਪਾਂ ਕਹਿੰਦੇ ਸੀ ਗੋਰੇ ਸੀ, ਹੁਣ ਕਾਲੇ ਆ ਗਏ। ਉਹਨਾਂ ਨੇ ਜਿਹੜਾ ਸਾਡੇ ਪੰਜਾਬ ਦੇ ਪੰਜਾਬ ਦੀ ਪੁਲਿਸ ਨੇ ਕਿਤੇ ਨਾ ਕਿਤੇ ਜਿਹੜੇ ਪੰਜਾਬ ਦੇ ਮਾਵਾਂ ਦੇ ਪੁੱਤ ਪੁਲਿਸ ਮੁਕਾਬਲਿਆਂ ਦੇ ਉਸ 'ਚ ਕਰ ਕਰ ਜਿਹੜੇ ਮਾਰੇ ਸੀ, ਉਹਨਾਂ ਨੂੰ ਜਿਹੜੇ ਇਨਾਮ ਦਿੱਤੇ ਸੀ, ਸਨਮਾਨਿਤ ਕੀਤਾ ਸੀ। ਅਤੇ ਜਿਹੜਾ ਸੈਂਟਰ ਦੀ ਸਰਕਾਰ ਹੈ, ਹੁਣ ਪੰਦਰਾਂ ਅਗਸਤ ਵਾਲੇ ਦਿਨ ਜਿਹੜੇ ਸਾਡੇ ਖਨੌਰੀ ਬਾਰਡਰ 'ਤੇ, ਸ਼ੰਭੂ ਬਾਰਡਰ 'ਤੇ ਜਿਹੜੇ ਸਾਡੇ ਵੀਰ ਇਹਨਾਂ ਨੇ ਸ਼ੁਭਕਰਨ ਸਾਡਾ ਵੀਰ ਸ਼ਹੀਦ ਕੀਤਾ ਸਿੱਧੀ ਗੋਲੀ ਮਾਰ ਕੇ, ਅਨੇਕਾਂ ਸਾਡੇ ਵੀਰ ਜਿਹੜੇ ਫੱਟੜ ਕੀਤੇ, ਜਿਹੜੇ ਅਧਿਕਾਰੀਆਂ ਨੇ ਸਿੱਧੀਆਂ ਗੋਲੀਆਂ ਮਾਰ ਕੇ ਸਾਡਾ ਸ਼ੁਭਕਰਨ ਸ਼ਹੀਦ ਕੀਤਾ। ਅਤੇ ਸ਼ਰਮ ਵਾਲੀ ਗੱਲ ਇਹ ਹੈ ਵੀ ਸੈਂਟਰ ਗੌਰਮੈਂਟ ਉਹਨਾਂ ਨੂੰ ਸਨਮਾਨਿਤ ਕਰਨ ਜਾ ਰਹੀ ਹੈ, ਅਤੇ ਇਸ ਕਰਕੇ ਅਸੀਂ ਜਿਹੜਾ ਇਹਦਾ ਡਟ ਕੇ ਵਿਰੋਧ ਕਰਾਂਗੇ। ਪੰਦਰਾਂ ਅਗਸਤ ਵਾਲੇ ਦਿਨ ਸੈਂਟਰ ਸਰਕਾਰ ਦੇ, ਹਰਿਆਣਾ ਸਰਕਾਰ ਦੇ ਜਿਹੜੇ ਅਸੀਂ ਪੁਤਲੇ ਸਾੜਾਂਗੇ, ਅਸੀਂ ਟਰੈਕਟਰ ਮਾਰਚ ਕਰਾਂਗੇ। ਅਤੇ ਇਹ ਬਹੁਤ ਵੱਡੀ, ਇਹ ਮੈਂ ਤੁਹਾਨੂੰ ਫੇਰ ਦੱਸ ਦਿਆਂ ਵੀ ਆਜ਼ਾਦੀ ਦਾ ਦਿਨ ਨਹੀਂ, ਇਹ ਗੁਲਾਮੀ ਦਾ ਦਿਨ ਹੈ। ਗੁਲਾਮ ਹੈ ਹਜੇ ਵੀ ਸਾਨੂੰ ਸਰਕਾਰਾਂ ਜਿਹੜੀਆਂ ਹੈਗੀਆਂ, ਸਰਕਾਰਾਂ ਨੇ ਸਾਨੂੰ ਗੁਲਾਮ ਬਣਾ ਕੇ ਰੱਖਿਆ ਹੋਇਆ।
ਪਹਿਲਾਂ ਤਾਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਵੀਰੋ ਖਨੌਰੀ ਬਾਰਡਰ ਤੇ ਹੀ ਖੜ੍ਹੇ ਹਾਂ। ਅਸੀਂ ਤਾਂ ਸਾਰੇ ਹੀ ਭੈਣਾਂ ਤੇ ਵੀਰਾਂ ਨੂੰ ਘਰ ਘਰ ਸਾਡਾ ਮੈਸੇਜ ਜਾਂਦਾ ਹੈ। ਅਸੀਂ ਤਾਂ ਇਹੀ ਕਹਿੰਦੇ ਹਾਂ, ਵੱਧ ਤੋਂ ਵੱਧ ਖਨੌਰੀ ਬਾਰਡਰ ਤੇ ਪਹੁੰਚੋ ਤੇ ਭੈਣਾਂ ਨੂੰ ਵੀ ਲੈ ਕੇ ਪਹੁੰਚੋ ਤੇ ਵੀਰ ਵੀ ਪਹੁੰਚੋ। ਜਿਹੜਾ ਆਪਾਂ ਪੰਦਰਾਂ ਅਗਸਤ ਨੂੰ ਮਾਰਚ ਕੱਢਣਾ, ਵੱਧ ਤੋਂ ਵੱਧ ਪੂਰਾ ਇਕੱਠ ਕਰਕੇ ਮਾਰਚ ਕੱਢਾਂਗੇ ਤੇ ਪੂਰਾ ਸਰਕਾਰ ਦੇ ਖਿਲਾਫ ਜਿੱਥੋਂ ਤੱਕ ਵੀ ਹੋਇਆ ਸਰਕਾਰ ਨਾਲ ਆਪਾਂ ਖ- ਲੜਾਂਗੇ। ਪਰ ਸਰਕਾਰ ਤੱਕ ਅਸੀਂ ਇਹ ਗ- ਗੱਲ ਪਹੁੰਚਾਉਣਾ ਚਾਹੁੰਦੇ ਹਾਂ ਵੀ ਸਰਕਾਰ ਸਾ ਤੱਕ ਕੋਈ ਕੰਨ ਤੇ ਜੂੰ ਨਹੀਂ ਸਰਕਦੀ, ਪਰ ਅਸੀਂ ਵੀ ਆਪਦੀਆਂ ਹੱਕਾਂ ਮੰਗਾਂ ਲੈਤੇ ਬਿਨਾਂ ਨਹੀਂ ਪਿੱਠੇ ਮੁੜਾਂਗੇ।
ਸਭ ਤੋਂ ਪਹਿਲਾਂ ਅਸੀਂ ਇਸ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ ਇੱਥੋਂ ਤੀਕਰ ਵੀਰ ਜੀ ਪਹੁੰਚੇ ਆ, ਵੀ ਸਾਡੀਆਂ ਜੋ ਮਾਵਾਂ ਭੈਣਾਂ ਇੱਥੇ ਬਾਰਡਰਾਂ 'ਤੇ ਪਹੁੰਚੀਆਂ, ਸਾਡੇ ਨਾਲ ਗੱਲਬਾਤ ਕਰ ਰਹੇ ਆ। ਬਹੁਤ ਬਹੁਤ ਧੰਨਵਾਦ ਵੀਰੇ। ਇੱਕੋ ਹੀ ਗੱਲ ਕਹਿੰਦੇ ਹਾਂ ਅਸੀਂ, ਬਸ ਇਹੀ ਮੈਸੇਜ ਪਹੁੰਚਾਉਂਦੇ ਹਾਂ ਵੀ ਭੈਣੋ ਤੁਸੀਂ ਘਰਾਂ 'ਚ ਨਾ ਬੈਠੋ ਅਤੇ ਸਾਡਾ ਮੈਸੇਜ ਸੁਣ ਕੇ ਵੱਧ ਤੋਂ ਵੱਧ ਆਓ। ਪਹੁੰਚ ਕੇ ਆਪਾਂ ਬਾਰਡਰਾਂ ਦੇ ਉੱਤੇ ਜੋ ਆਪਣੇ ਸ਼ੁਭਕਰਨ ਸਿੰਘ ਨੂੰ ਸ਼ਹੀਦ ਕੀਤਾ, ਜੋ ਹਰਿਆਣਾ ਸਰਕਾਰ ਆਪਣੇ 'ਤੇ ਜ਼ੁਲਮ ਕਰ ਰਹੀ ਆ, ਇਹਨਾਂ ਦਾ ਆਪਾਂ ਡਟ ਕੇ ਵਿਰੋਧ ਕਰੀਏ। ਪੰਦਰਾਂ ਤਰੀਕ ਨੂੰ ਆਪਾਂ ਨੂੰ ਪਤਾ ਹੀ ਆ ਵੀ ਜੋ ਅੱਗੇ ਖਿਡਾਰੀਆਂ ਦੇ ਉੱਤੇ ਜਾਂ ਦੂਜੇ ਮੈਡਲ ਦਿੱਤੇ ਜਾਂਦੇ ਸੀ ਚੰਗੇ ਕੰਮ ਕਰਨ ਲਈ, ਇਹਨਾਂ ਦੇ ਆਪਣੇ ਗੋਲੀਆਂ ਬਾਰੇ ਜੋ ਕਿਸਾਨਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਨਿਗਾਹ ਚੱਲੀਆਂ ਗਈਆਂ ਵੀਰਾਂ ਦੀਆਂ, ਉਹਨਾਂ ਦੇ ਉੱਤੇ ਦੇਖੋ ਇੰਨਾ ਇੰਨਾ ਜ਼ੁਲਮ ਕਰਨ ਵਾਲਿਆਂ ਨੂੰ ਮੈਡਲ ਦਿੱਤੇ ਜਾਂਦੇ ਆ। ਪਰ ਸਾਡੇ ਅੰਦਰ ਜਜ਼ਬਾ, ਅਸੀਂ ਇਹ ਕੁਛ ਨਹੀਂ ਝੱਲਾਂਗੇ, ਜਿੰਨਾ ਵੀ ਡਟ ਕੇ ਵਿਰੋਧ ਕਰਾਂਗੇ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।